ਬਿਹਾਰ ਦੇ ਮੁੱਖ ਮੰਤਰੀ NitishKumar ਨੇ ਸਟੇਜ ਤੇ ਸਾਰਿਆਂ ਦੇ ਸਾਹਮਣੇ ਜਿਸ ਮਹਿਲਾ ਡਾਕਟਰ ਨੁਸਰਤ ਦਾ ਹਿਜਾਬ ਉਤਾਰਿਆ ਸੀ, ਉਹ ਅਪਮਾਨਿਤ ਮਹਿਸੂਸ ਕਰਦੇ ਹੋਏ ਬਿਹਾਰ ਛੱਡ ਗਈ ਹੈ। ਉਹ ਘਟਨਾ ਤੋਂ ਅਗਲੇ ਦਿਨ ਆਪਣੇ ਪਰਿਵਾਰ ਨਾਲ ਰਹਿਣ ਲਈ ਕੋਲਕਾਤਾ ਵਾਪਸ ਆ ਗਈ, ਜਦਕਿ ਉਸਨੇ ਨੌਕਰੀ ਕਰਨ ਤੋਂ ਵੀ ਇਨਕਾਰ ਕਰ ਦਿੱਤਾ ਹੈ। ਜਾਣਕਾਰੀ ਅਨੁਸਾਰ ਨੁਸਰਤ ਘਟਨਾ ਤੋਂ ਬਾਅਦ ਸਦਮੇ ਵਿੱਚ ਹੈ। ਉਹ ਆਪਣੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਅਤੇ ਉਸ ਦਾ ਸੁਪਨਾ ਡਾਕਟਰ ਬਣਨਾ ਸੀ, ਪਰ ਹੁਣ ਉਹ ਬਿਹਾਰ ਆ ਕੇ ਨੌਕਰੀ ਕਰਨ ਲਈ ਤਿਆਰ ਨਹੀਂ। ਉਸ ਦਾ ਪਰਿਵਾਰ ਉਸ ਨੂੰ ਵਾਪਸ ਜਾ ਕੇ ਨੌਕਰੀ ਕਰਨ ਲਈ ਮਨਾ ਰਿਹਾ ਹੈ। ਨੁਸਰਤ ਦਾ ਕਹਿਣਾ ਹੈ ਕਿ ਉਸ ਨੂੰ ਮੁੱਖ ਮੰਤਰੀ ਦਾ ਕੰਮ ਪਸੰਦ ਨਹੀਂ ਆਇਆ। ਉੱਥੇ ਬਹੁਤ ਸਾਰੇ ਲੋਕ ਸਨ, ਉਹਨਾਂ ਚੋਂ ਕੁਝ ਹੱਸ ਰਹੇ ਸਨ। ਇੱਕ ਕੁੜੀ ਹੋਣ ਦੇ ਨਾਤੇ ਇਹ ਉਸ ਲਈ ਅਪਮਾਨਜਨਕ ਸੀ। ਮੈਂ ਸਕੂਲ ਤੋਂ ਕਾਲਜ ਤੱਕ ਹਿਜਾਬ ਵਿੱਚ ਹੀ ਪੜ੍ਹਾਈ ਕੀਤੀ। ਮੈਂ ਹਰ ਥਾਂ, ਘਰ, ਬਾਜ਼ਾਰ ਜਾਂ ਮਾਲ ਵਿੱਚ ਇਸ ਤਰ੍ਹਾਂ ਗਈ ਹਾਂ। ਅਜਿਹਾ ਸਲੂਕ ਮੇਰੇ ਨਾਲ ਕਦੇ ਨਹੀਂ ਹੋਇਆ। ਮੈਨੂੰ ਸਮਝ ਨਹੀਂ ਆਉਂਦਾ ਕਿ ਮੇਰੀ ਗਲਤੀ ਕੀ ਸੀ। ਜਦ ਮੈਨੂੰ ਉਹ ਘਟਨਾ ਯਾਦ ਆਉਂਦੀ ਹੈ ਤਾਂ ਮੈਂ ਕੰਬ ਜਾਂਦੀ ਹਾਂ। ਬਿਹਾਰ ਦੇ ਮੁੱਖ ਮੰਤਰੀ NitishKumar ਨੇ ਸਟੇਜ ਤੇ ਸਾਰਿਆਂ ਦੇ ਸਾਹਮਣੇ ਜਿਸ ਮਹਿਲਾ ਡਾਕਟਰ ਨੁਸਰਤ ਦਾ ਹਿਜਾਬ ਉਤਾਰਿਆ ਸੀ, ਉਹ ਅਪਮਾਨਿਤ ਮਹਿਸੂਸ ਕਰਦੇ ਹੋਏ ਬਿਹਾਰ ਛੱਡ ਗਈ ਹੈ। ਉਹ ਘਟਨਾ ਤੋਂ ਅਗਲੇ ਦਿਨ ਆਪਣੇ ਪਰਿਵਾਰ ਨਾਲ ਰਹਿਣ ਲਈ ਕੋਲਕਾਤਾ ਵਾਪਸ ਆ ਗਈ, ਜਦਕਿ ਉਸਨੇ ਨੌਕਰੀ ਕਰਨ ਤੋਂ ਵੀ ਇਨਕਾਰ ਕਰ ਦਿੱਤਾ ਹੈ। ਜਾਣਕਾਰੀ ਅਨੁਸਾਰ ਨੁਸਰਤ ਘਟਨਾ ਤੋਂ ਬਾਅਦ ਸਦਮੇ ਵਿੱਚ ਹੈ। ਉਹ ਆਪਣੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਅਤੇ ਉਸ ਦਾ ਸੁਪਨਾ ਡਾਕਟਰ ਬਣਨਾ ਸੀ, ਪਰ ਹੁਣ ਉਹ ਬਿਹਾਰ ਆ ਕੇ ਨੌਕਰੀ ਕਰਨ ਲਈ ਤਿਆਰ ਨਹੀਂ। ਉਸ ਦਾ ਪਰਿਵਾਰ ਉਸ ਨੂੰ ਵਾਪਸ ਜਾ ਕੇ ਨੌਕਰੀ ਕਰਨ ਲਈ ਮਨਾ ਰਿਹਾ ਹੈ। ਨੁਸਰਤ ਦਾ ਕਹਿਣਾ ਹੈ ਕਿ ਉਸ ਨੂੰ ਮੁੱਖ ਮੰਤਰੀ ਦਾ ਕੰਮ ਪਸੰਦ ਨਹੀਂ ਆਇਆ। ਉੱਥੇ ਬਹੁਤ ਸਾਰੇ ਲੋਕ ਸਨ, ਉਹਨਾਂ ਚੋਂ ਕੁਝ ਹੱਸ ਰਹੇ ਸਨ। ਇੱਕ ਕੁੜੀ ਹੋਣ ਦੇ ਨਾਤੇ ਇਹ ਉਸ ਲਈ ਅਪਮਾਨਜਨਕ ਸੀ। ਮੈਂ ਸਕੂਲ ਤੋਂ ਕਾਲਜ ਤੱਕ ਹਿਜਾਬ ਵਿੱਚ ਹੀ ਪੜ੍ਹਾਈ ਕੀਤੀ। ਮੈਂ ਹਰ ਥਾਂ, ਘਰ, ਬਾਜ਼ਾਰ ਜਾਂ ਮਾਲ ਵਿੱਚ ਇਸ ਤਰ੍ਹਾਂ ਗਈ ਹਾਂ। ਅਜਿਹਾ ਸਲੂਕ ਮੇਰੇ ਨਾਲ ਕਦੇ ਨਹੀਂ ਹੋਇਆ। ਮੈਨੂੰ ਸਮਝ ਨਹੀਂ ਆਉਂਦਾ ਕਿ ਮੇਰੀ ਗਲਤੀ ਕੀ ਸੀ। ਜਦ ਮੈਨੂੰ ਉਹ ਘਟਨਾ ਯਾਦ ਆਉਂਦੀ ਹੈ ਤਾਂ ਮੈਂ ਕੰਬ ਜਾਂਦੀ ਹਾਂ। ਬਿਹਾਰ ਦੇ ਮੁੱਖ ਮੰਤਰੀ NitishKumar ਨੇ ਸਟੇਜ ਤੇ ਸਾਰਿਆਂ ਦੇ ਸਾਹਮਣੇ ਜਿਸ ਮਹਿਲਾ ਡਾਕਟਰ ਨੁਸਰਤ ਦਾ ਹਿਜਾਬ ਉਤਾਰਿਆ ਸੀ, ਉਹ ਅਪਮਾਨਿਤ ਮਹਿਸੂਸ ਕਰਦੇ ਹੋਏ ਬਿਹਾਰ ਛੱਡ ਗਈ ਹੈ। ਉਹ ਘਟਨਾ ਤੋਂ ਅਗਲੇ ਦਿਨ ਆਪਣੇ ਪਰਿਵਾਰ ਨਾਲ ਰਹਿਣ ਲਈ ਕੋਲਕਾਤਾ ਵਾਪਸ ਆ ਗਈ, ਜਦਕਿ ਉਸਨੇ ਨੌਕਰੀ ਕਰਨ ਤੋਂ ਵੀ ਇਨਕਾਰ ਕਰ ਦਿੱਤਾ ਹੈ। ਜਾਣਕਾਰੀ ਅਨੁਸਾਰ ਨੁਸਰਤ ਘਟਨਾ ਤੋਂ ਬਾਅਦ ਸਦਮੇ ਵਿੱਚ ਹੈ। ਉਹ ਆਪਣੀ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ ਅਤੇ ਉਸ ਦਾ ਸੁਪਨਾ ਡਾਕਟਰ ਬਣਨਾ ਸੀ, ਪਰ ਹੁਣ ਉਹ ਬਿਹਾਰ ਆ ਕੇ ਨੌਕਰੀ ਕਰਨ ਲਈ ਤਿਆਰ ਨਹੀਂ। ਉਸ ਦਾ ਪਰਿਵਾਰ ਉਸ ਨੂੰ ਵਾਪਸ ਜਾ ਕੇ ਨੌਕਰੀ ਕਰਨ ਲਈ ਮਨਾ ਰਿਹਾ ਹੈ। ਨੁਸਰਤ ਦਾ ਕਹਿਣਾ ਹੈ ਕਿ ਉਸ ਨੂੰ ਮੁੱਖ ਮੰਤਰੀ ਦਾ ਕੰਮ ਪਸੰਦ ਨਹੀਂ ਆਇਆ। ਉੱਥੇ ਬਹੁਤ ਸਾਰੇ ਲੋਕ ਸਨ, ਉਹਨਾਂ ਚੋਂ ਕੁਝ ਹੱਸ ਰਹੇ ਸਨ। ਇੱਕ ਕੁੜੀ ਹੋਣ ਦੇ ਨਾਤੇ ਇਹ ਉਸ ਲਈ ਅਪਮਾਨਜਨਕ ਸੀ। ਮੈਂ ਸਕੂਲ ਤੋਂ ਕਾਲਜ ਤੱਕ ਹਿਜਾਬ ਵਿੱਚ ਹੀ ਪੜ੍ਹਾਈ ਕੀਤੀ। ਮੈਂ ਹਰ ਥਾਂ, ਘਰ, ਬਾਜ਼ਾਰ ਜਾਂ ਮਾਲ ਵਿੱਚ ਇਸ ਤਰ੍ਹਾਂ ਗਈ ਹਾਂ। ਅਜਿਹਾ ਸਲੂਕ ਮੇਰੇ ਨਾਲ ਕਦੇ ਨਹੀਂ ਹੋਇਆ। ਮੈਨੂੰ ਸਮਝ ਨਹੀਂ ਆਉਂਦਾ ਕਿ ਮੇਰੀ ਗਲਤੀ ਕੀ ਸੀ। ਜਦ ਮੈਨੂੰ ਉਹ ਘਟਨਾ ਯਾਦ ਆਉਂਦੀ ਹੈ ਤਾਂ ਮੈਂ ਕੰਬ ਜਾਂਦੀ ਹਾਂ।